ਸਰਦਾਰ ਰਜਿੰਦਰ ਸਿੰਘ ਭਾਟੀਆ, ਸੂਬਾ ਪ੍ਰਧਾਨ ਨੇ ਕਿਹਾ ਕਿ ਜਨਤਾ ਸ਼ਕਤੀ ਮੰਚ ਦੀ ਸਮੁੱਚੀ ਟੀਮ ਕੌਮੀ ਪ੍ਰਧਾਨ ਵਿਕਰਮ ਵਰਮਾ ਅਤੇ ਕੌਮੀ ਸੀਨੀਅਰ ਮੀਤ ਪ੍ਰਧਾਨ ਬਸੰਤ ਭੋਲਾ ਦੀ ਅਗਵਾਈ ਹੇਠ ਕੰਮ ਕਰਨ ਵਿੱਚ ਵਿਸ਼ਵਾਸ ਰੱਖਦੀ ਹੈ, ਗੱਲਾਂ ਵਿੱਚ ਨਹੀਂ। ਇਸ ਕਰਕੇ ਹੀ ਸ਼ਹੀਦਾਂ ਦੇ ਬੁੱਤਾਂ ਦੀ ਸਾਫ਼ ਸਫਾਈ ਵਾਲੀ ਜ਼ਿੰਮੇਵਾਰੀ ਮੰਚ ਨੇ ਲਈ ਹੈ। ਸ਼ਹੀਦਾਂ ਦੇ ਬੁੱਤਾਂ ਦੀ ਸੁਚੱਜੇ ਤਰੀਕੇ ਨਾਲ ਸਾਫ਼ ਸਫਾਈ ਕਰਨ ਤੋਂ ਬਾਅਦ ਜਨਤਾ ਸ਼ਕਤੀ ਮੰਚ ਨੇ ਫੁੱਲਾਂ ਦੇ ਹਾਰ ਪਾ ਕੇ ਇਨਕਲਾਬ ਜਿੰਦਾਬਾਦ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਏ। ਇਸ ਮੌਕੇ ਬਿਮਲ ਕੁਮਾਰ ਗੁਪਤਾ, ਅਮਰਜੀਤ ਸਿੰਘ ਭਾਟੀਆ, ਪੰਡਿਤ ਸੁਰਿੰਦਰ ਦੂਬੇ, ਅਮਨਦੀਪ ਬੇਦੀ, ਰੋਹਿਤ ਸਿੰਘ, ਤਜਿੰਦਰ ਸਿੰਘ ਆਦਿ ਹਾਜ਼ਰ ਸਨ। ਪੱਤਰਕਾਰ ਗੁਰਪਾਲ ਸਿੰਘ ਦੇ ਨਾਲ ਸੰਜੀਵ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਜਨਤਾ ਸ਼ਕਤੀ ਮੰਚ ਦੀ ਟੀਮ ਅੱਜ ਸ਼ਹੀਦਾਂ ਨੂੰ ਪ੍ਰਣਾਮ ਅਤੇ ਉਹਨਾਂ ਦੇ ਸਮਾਰਕਾਂ ਦੀ ਸਾਫ ਸਫਾਈ ਦਾ ਅਭਿਆਨ ਜੋ ਚਲਾਇਆ ਗਿਆ ਹੈ, ਇਹਦੇ ਵਿੱਚ ਸਾਡੇ ਸੀਨੀਅਰ ਆਗੂ ਬਸੰਤ ਭੋਲਾ ਜੀ, ਅਮਨਦੀਪ ਬੇਦੀ ਜੀ, ਰੋਹਿਤ। भारत माता की जय! भारत माता की जय! ਵੰਦੇ ਮਾਤਰਮ! ਵੰਦੇ ਮਾਤਰਮ! ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸ਼ਹੀਦੋ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅੱਜ 22 ਮਾਰਚ, ਤੀਸਰਾ ਮਹੀਨਾ 2024, ਜਿਸ ਤਰ੍ਹਾਂ ਕਿ ਆਪ ਸਭ ਨੂੰ ਪਤਾ ਹੈ ਕਿ 23 ਮਾਰਚ ਨੂੰ ਸਾਡੇ ਮਹਾਨ ਸ਼ਹੀਦਾਂ ਨੂੰ ਅੰਗਰੇਜ਼ ਹਕੂਮਤ ਵੱਲੋਂ ਫਾਂਸੀ ਦਿੱਤੀ ਗਈ ਸੀ, ਜੋ ਅੱਜ ਅਸੀਂ ਨਿੱਘ ਮਾਣ ਰਹੇ ਹਾਂ, ਇਹਨਾਂ ਸ਼ਹੀਦਾਂ ਦੀ ਸ਼ਹੀਦੀ ਕਰਕੇ ਮਾਣ ਰਹੇ ਹਾਂ। ਅਗਰ ਇਹ ਸ਼ਹੀਦ ਸਾਡੇ ਆਪਣੀਆਂ ਜਾਨਾਂ ਨਿਛਾਵਰ ਨਾ ਕਰਦੇ ਤੇ ਅੱਜ ਜੋ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਸ਼ਾਇਦ ਅਸੀਂ ਵੀ ਅੱਜ ਉਸੇ ਤਰ੍ਹਾਂ ਹੀ ਅੰਗਰੇਜ਼ਾਂ ਦੀ ਗੁਲਾਮੀ ਕਰ ਰਹੇ ਹੁੰਦੇ, ਉਹਨਾਂ ਦੇ ਭਾਂਡੇ ਮਾਂਜ ਰਹੇ ਹੁੰਦੇ, ਉਹਨਾਂ ਦੇ ਘਰਾਂ ਦੇ ਵਿੱਚ ਕੰਮ ਕਰ ਰਹੇ ਹੁੰਦੇ। ਔਰ ਸਾਨੂੰ ਬੜਾ ਮਾਣ ਹੈ ਆਪਣੇ ਸ਼ਹੀਦਾਂ ਤੇ। ਅੱਜ ਜਨਤਾ ਸ਼ਕਤੀ ਮੰਚ ਰਾਸ਼ਟਰੀ ਪ੍ਰਧਾਨ ਵਿਕਰਮ ਵਰਮਾ ਜੀ ਅਤੇ ਉਪ ਰਾਸ਼ਟਰੀ ਪ੍ਰਧਾਨ ਬਸੰਤ ਭੋਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੈਂ ਪੰਜਾਬ ਪ੍ਰਧਾਨ ਰਜਿੰਦਰ ਸਿੰਘ ਭਾਟੀਆ ਆਪਣੀ ਪੂਰੀ ਟੀਮ ਦੇ ਨਾਲ, ਜਿਸ ਦੇ ਵਿੱਚ ਪੰਡਤ ਸੁਰਿੰਦਰ ਜੀ, ਅਮਨਦੀਪ ਬੇਦੀ ਜੀ, ਰੋਹਿਤ ਸਿੰਘ ਜੀ, ਵਿਮਲ ਗੁਪਤਾ ਜੀ, ਤਜਿੰਦਰ ਸਿੰਘ ਜੀ, ਅਮਰਜੀਤ ਸਿੰਘ ਮੰਨੀ, ਅਸੀਂ ਸਾਰਿਆਂ ਨੇ ਇਹ ਪ੍ਰਣ ਲਿਆ ਕਿ ਹਰ ਮਹੀਨੇ, 2 ਮਹੀਨੇ ਵਿੱਚ ਸ਼ਹੀਦਾਂ ਦੇ ਸਮਾਰਕ ਦੀ ਸਫਾਈ ਕੀਤੀ ਜਾਏਗੀ। ਜਿਸ ਤਰ੍ਹਾਂ ਅੱਜ ਸਾਰਿਆਂ ਨੇ ਰਲ ਮਿਲ ਕੇ ਸਫਾਈ ਕੀਤੀ ਹੈ ਔਰ ਅਸੀਂ ਇੱਥੇ ਪਹਿਲਾਂ ਦੇਖਿਆ ਕਿ ਬਹੁਤ ਜ਼ਿਆਦਾ ਗੰਦ ਪਿਆ ਸੀ। ਇਹ ਜਿਹੜਾ ਕੰਮ ਹੈ, ਇਹ ਪ੍ਰਸ਼ਾਸਨ ਦਾ, ਸਰਕਾਰ ਦਾ।
ਸ਼ਹੀਦਾਂ ਦੀਆਂ ਜਿਹੜੀਆਂ ਸਰਕਾਰੀ ਸੰਸਥਾਵਾਂ ਹੈ, ਉਹਨਾਂ ਦੀ ਸਾਂਭ ਸੰਭਾਲ ਦੀ ਕੰਮ ਕਰਨ ਦਾ ਜਿਹੜਾ ਉਹਨਾਂ ਦਾ ਜਿਹੜਾ ਵਾ ਇਹ ਜ਼ਿੰਮੇਵਾਰੀ ਸੀ, ਲੇਕਿਨ ਇਹ ਜ਼ਿੰਮੇਵਾਰੀ ਸਰਕਾਰਾਂ ਨਹੀਂ ਨਿਭਾ ਰਹੀਆਂ। ਇਸ ਕਰਕੇ ਜਨਤਾ ਸ਼ਕਤੀ ਮੰਚ ਨੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਅਭਿਆਨ ਨੂੰ ਸ਼ੁਰੂ ਕੀਤਾ ਹੈ। ਸ਼ਹੀਦਾਂ ਦੇ ਸਮਾਰਕ ਜਿਹੜੇ ਨੇ, ਉਹਨਾਂ ਦੀ ਸਾਫ ਸਫਾਈ ਦਾ ਜਿਹੜਾ ਧਿਆਨ ਰੱਖਿਆ ਜਾਏਗਾ। ਆਉਣ ਵਾਲੇ ਸਮੇਂ ਦੇ ਵਿੱਚ ਹਰ ਮਹੀਨੇ, 2 ਮਹੀਨੇ ਬਾਅਦ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਏਗਾ, ਸਫਾਈ ਕੀਤੀ ਜਾਇਆ ਕਰੇਗੀ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ!